ਹਾਂਜੀ, ਸਾਰੇ ਅਧਿਆਪਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਆਪਾਂ ਨੂੰ ਪਤਾ ਹੈ ਹਨਾ ਵੀ ਹੁਣ ਸਕੂਲਾਂ ਦੇ ਵਿੱਚ ਟੈਸਟਿੰਗ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਆਪਾਂ ਅੱਜ ਕਰਦੇ ਹਾਂ ਮੈਥ ਦੀ ਟੈਸਟਿੰਗ ਹੈ ਜਿਹੜੀ ਉਹ ਕਿਵੇਂ ਕੀਤੀ ਜਾਵੇ। ਪਹਿਲਾਂ ਆਪਾਂ ਇਸ ਦੇ ਟੀਚੇ ਕਰਾਂਗੇ। ਜਮਾਤ ਤੀਜੀ, ਸਾਰੇ ਬੱਚੇ ਘਟਾਓ ਕਰ ਸਕਣ। ਤੀਜੀ ਜਮਾਤ ਦਾ ਕੀ ਟੀਚਾ ਹੈਗਾ? ਸਾਰੇ ਬੱਚੇ ਘਟਾਓ ਕਰਦੇ ਹਨ। ਜਮਾਤ ਚੌਥੀ ਤੇ ਪੰਜਵੀਂ ਦਾ ਟੀਚਾ ਹੈਗਾ, ਸਾਰੇ ਬੱਚੇ ਜੋੜ, ਘਟਾਓ, ਗੁਣਾ ਅਤੇ ਭਾਗ। ਸਾਰੇ ਬੱਚੇ ਜੋੜ, ਘਟਾਓ, ਗੁਣਾ, ਭਾਗ ਤੇ ਆਧਾਰਿਤ ਮਿਸ਼ਰਿਤ ਸ਼ਬਦ ਇੱਕ ਸਵਾਲ, ਜਿਹੜੇ ਮਿਕਸ ਸਵਾਲ ਹੁੰਦੇ ਨੇ, ਉਹ ਵੀ ਕਰ ਸਕਦੇ ਹਨ। ਬੱਚੇ ਦੀ ਜਾਂਚ ਘਟਾਓ ਤੋਂ ਸ਼ੁਰੂ ਕੀਤੀ ਜਾਵੇ। ਬੱਚੇ ਨੂੰ ਕੋਈ ਵੀ ਦੋ ਸਵਾਲ ਕਰਨ ਲਈ ਕਹੋ। ਜਦੋਂ ਆਪਾਂ ਮੈਥ ਦੀ ਟੈਸਟਿੰਗ ਕਰਨੀ ਹੈ ਤਾਂ ਬੱਚੇ ਨੂੰ ਕੋਈ ਵੀ ਦੋ ਸਵਾਲ ਕਰਨ ਨੂੰ ਕਹੋ। ਫਿਰ ਇੱਕ ਇੱਕ ਕਰਕੇ ਉਹਨਾਂ ਸਵਾਲਾਂ ਦੀਆਂ ਸੰਖਿਆਵਾਂ ਅਤੇ ਚਿੰਨ੍ਹ ਪੁੱਛੋ। ਜੇਕਰ ਬੱਚਾ ਸੰਖਿਆ ਪਛਾਣ ਅਤੇ ਚਿੰਨ੍ਹ ਸਹੀ ਦੱਸਦਾ ਹੈ ਤਾਂ ਸਵਾਲ ਹੱਲ ਕਰਨ ਲਈ ਕਹੋ। ਤਾਂ ਜੇਕਰ ਬੱਚਾ ਸੰਖਿਆ ਪਛਾਣ ਅਤੇ ਚਿੰਨ੍ਹ ਸਹੀ ਨਹੀਂ ਦੱਸਦਾ ਤਾਂ ਉਸ ਨੂੰ ਸੰਖਿਆ ਪਛਾਣ ਕਰਨ ਲਈ ਕਹੋ। ਘਟਾਓ ਪੱਧਰ ਲਈ ਦੋਵੇਂ ਸਵਾਲ ਸਹੀ ਹੋਣੇ ਚਾਹੀਦੇ ਨੇ। ਜੇਕਰ ਦੋਵੇਂ ਸਵਾਲ ਸਹੀ ਹਨ ਤਾਂ ਭਾਗ ਦੇ ਸਵਾਲ ਹੱਲ ਕਰਨ ਨੂੰ ਕਹੋ। ਜੇਕਰ ਬੱਚੇ ਦੇ ਦੋ ਸਵਾਲਾਂ ਵਿੱਚੋਂ ਕੋਈ ਵੀ ਇੱਕ ਸਵਾਲ ਗਲਤ ਹੈ ਤਾਂ ਉਸ ਨੂੰ ਸੰਖਿਆ ਪਛਾਣ ਕਰਨ ਲਈ ਦਿੱਤੀ ਜਾਵੇ। ਦਿੱਤੀਆਂ 10 ਸੰਖਿਆਵਾਂ ਵਿੱਚੋਂ ਪੰਜ ਸੰਖਿਆਵਾਂ ਦੀ ਪਛਾਣ ਜਿਹੜੀ ਉਹ ਕਰਨ ਲਈ ਕਹੋ। ਬੱਚੇ ਵੱਲੋਂ ਪੜ੍ਹੀਆਂ ਪਹਿਲੀਆਂ ਪੰਜ ਸੰਖਿਆਵਾਂ ਵਿੱਚੋਂ ਚਾਰ ਸੰਖਿਆਵਾਂ ਨੇ ਜਿਹੜੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਨੇ। ਜੇਕਰ ਚਾਰ ਸੰਖਿਆਵਾਂ ਸਹੀ ਹਨ ਤਾਂ ਬੱਚੇ ਦਾ ਪੱਧਰ ਹੈ ਜਿਹੜਾ ਉਹ ਸੰਖਿਆ ਪਹਿਚਾਣ ਨਿਰਧਾਰਤ ਕਰੋ। ਜੇਕਰ ਚਾਰ ਸੰਖਿਆਵਾਂ ਸਹੀ ਨਹੀਂ ਹਨ ਤਾਂ ਅੰਕ ਪਛਾਣ ਕਰਾਓ ਅਤੇ ਦਿੱਤੇ ਗਏ ਅੱਠ ਅੰਕਾਂ ਵਿੱਚੋਂ ਕੋਈ ਪੰਜ ਅੰਕਾਂ ਦੀ ਪਛਾਣ ਕਰਨ ਲਈ ਕਹੋ। ਬੱਚੇ ਵੱਲੋਂ ਪੜ੍ਹੇ ਪਹਿਲੇ ਅੰਕਾਂ ਵਿੱਚੋਂ ਚਾਰ ਅੰਕ ਨੇ ਜਿਹੜੇ ਉਹ ਸਹੀ ਹੋਣੇ ਚਾਹੀਦੇ ਨੇ। ਤਾਂ ਜੇਕਰ ਚਾਰ ਅੰਕ ਸਹੀ ਹਨ ਤਾਂ ਬੱਚੇ ਦਾ ਅੰਕ ਪਛਾਣ ਆ ਜਿਹੜਾ ਪੱਧਰ, ਜਿਹੜਾ ਅੰਕ ਪਛਾਣ ਪੱਧਰ ਆ ਜਿਹੜਾ ਉਹ ਨਿਰਧਾਰਤ ਕਰੋ। ਜੇਕਰ ਚਾਰ ਅੰਕ ਸਹੀ ਨਹੀਂ ਹਨ ਤਾਂ ਪੱਧਰ ਆਰੰਭਕ ਨਿਰਧਾਰਤ ਕਰੋ। ਜੇਕਰ ਬੱਚਾ ਘਟਾਓ ਕਰ ਲੈਂਦਾ ਹੈ ਤਾਂ ਦਿੱਤੇ ਚਾਰ ਸਵਾਲਾਂ ਵਿੱਚੋਂ ਇੱਕ ਸਵਾਲ ਚੁਣਨ ਨੂੰ ਕਹੋ।
ਭਾਗਫਲ ਅਤੇ ਬਾਕੀ ਦੋਵੇਂ ਸਹੀ ਹੋਣੇ ਚਾਹੀਦੇ ਨੇ ਭਾਗ ਦੇ ਸਵਾਲਾਂ ਵਿੱਚ। ਜੇਕਰ ਇੱਕ ਸਵਾਲ ਸਹੀ ਹੈ ਤਾਂ ਭਾਗ ਪੱਧਰ ਨਿਰਧਾਰਤ ਕਰੋ ਅਤੇ ਸ਼ਬਦਿਕ ਸਵਾਲ ਵੀ ਹੱਲ ਕਰਨ ਨੂੰ ਕਹੋ। ਤਾਂ ਜੇਕਰ ਬੱਚਾ ਭਾਗ ਦਾ ਸਵਾਲ ਸਹੀ ਨਹੀਂ ਕਰਦਾ ਤਾਂ ਘਟਾਓ ਪੱਧਰ ਨਿਰਧਾਰਤ ਕਰੋ। ਬੱਚੇ ਨੂੰ ਦੋਵੇਂ ਬੇਸਿਕ ਸ਼ਬਦਿਕ ਸਵਾਲ ਹੱਲ ਕਰਨ ਲਈ ਕਹੋ। ਬੱਚੇ ਦੇ ਜਵਾਬ ਦੇ ਅਨੁਸਾਰ ਉਸ ਨੂੰ 0, 1, 2 ਕੋਡਿੰਗ ਹੈ ਜਿਹੜੀ ਉਹ ਕਰੋ। ਜੇਕਰ ਬੱਚੇ ਨੇ ਜਵਾਬ ਨਹੀਂ ਦਿੱਤਾ ਤਾਂ ਕੀ ਲਿਖਣਾ? 0। ਗਲਤ ਜਵਾਬ ਦਿੱਤਾ ਤਾਂ 1, ਸਹੀ ਜਵਾਬ ਦਿੱਤਾ ਤਾਂ 2। ਜੇਕਰ ਦੋਨੇ ਸਵਾਲ ਸਹੀ ਹਨ ਤਾਂ ਮਿਕਸ ਸ਼ਬਦਿਕ ਸਵਾਲ ਹੱਲ ਕਰਨ ਲਈ ਕਹੋ। ਬੱਚੇ ਨੂੰ ਦੋਵੇਂ ਮਿਕਸ ਸ਼ਬਦਿਕ ਸਵਾਲ ਹੱਲ ਕਰਨ ਲਈ ਕਹੋ। ਬੱਚੇ ਦੇ ਜਵਾਬ ਅਨੁਸਾਰ ਉਸ ਨੂੰ 0, 1, 2 ਕੋਡਿੰਗ ਜਿਹੜੀ ਉਹ ਕਰੋ। ਅੱਗੇ ਮੈਥ ਦੇ ਆ ਜਾਂਦੇ ਨੇ ਪੱਧਰ। ਵਿਦਿਆਰਥੀ ਦੇ ਪੱਧਰ ਲੈਵਲ ਅਨੁਸਾਰ ਸਮੂਹ ਬਣਾਉਣੇ ਆਪਾਂ। ਅੱਗੇ ਦੇਖਦੇ ਹਾਂ ਪਹਿਲੇ ਲੈਵਲ ਦੇ ਵਿੱਚ ਕਿਹੜੇ ਬੱਚੇ ਆਉਣਗੇ। ਪਹਿਲੇ ਲੈਵਲ ਦੇ ਵਿੱਚ ਆਉਣਗੇ ਆਰੰਭਕ ਅੰਕ ਪਛਾਣ ਆ ਜਿਹੜੀ ਉਹ 0 ਤੋਂ 9 ਤੱਕ ਦੀ ਹੋਵੇਗੀ ਤੇ ਸੰਖਿਆ ਪਛਾਣ ਆ ਜਿਹੜੀ ਉਹ 10 ਤੋਂ 99 ਤੱਕ ਦੀ ਹੋਵੇਗੀ। ਤਾਂ ਲੈਵਲ 2 ਦੇ ਵਿੱਚ ਉਹ ਬੱਚੇ ਆਉਣਗੇ ਘਟਾਓ ਅਤੇ ਭਾਗ ਦੇ। ਲੈਵਲ 3 ਦੇ ਵਿੱਚ ਬੇਸਿਕ ਸ਼ਬਦਿਕ ਸਵਾਲ ਅਤੇ ਮਿਕਸ ਸ਼ਬਦਿਕ ਸਵਾਲ ਇਹ ਆਉਣਗੇ। ਇਹ ਸੀ ਆਪਣੇ ਮੈਥ ਦੇ ਪੜ੍ਹਨ ਦੀ ਤੇ ਸਵਾਲ ਕਰਨ ਦੀ ਜਿਹੜੀ ਆਪਾਂ ਜਾਂਚ ਕਰਨੀ ਉਹ, ਤੇ ਵਿੱਚ ਇਸੇ ਵੀਡੀਓ ਦੇ ਵਿੱਚ ਹੀ ਮੈਂ ਜਿਹੜੇ ਇਹ ਲੈਵਲ ਨੇ ਉਹ ਵੀ ਦੱਸਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਭੇਜ ਦਿਓ ਜੀ। ਧੰਨਵਾਦ ਜੀ।